ਸੁਖਪਾਲ ਸਿੰਘ ਖਹਿਰਾ ਜੋ ਕਿ ਭੁਲੱਥ ਤੋਂ ਵਿਧਾਇਕ ਨੇ ਤੇ ਉਹ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਹੁਣ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ। ਉਹਨਾਂ ਨੇ Bibi Jagir Kaur ਦੇ ਉੱਤੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਉਹਨਾਂ ਦੀ ਆਮ ਆਦਮੀ ਪਾਰਟੀ ਨਾਲ ਸੈਟਿੰਗ ਹੋ ਗਈ ਹੈ ਤੇ ਇਹਨਾਂ ਦੇ ਜਵਾਈ ਨੂੰ ਉੱਥੋਂ ਕੋਈ ਵੱਡਾ ਅਹੁਦਾ ਦਿੱਤਾ ਜਾਵੇਗਾ ਜੀ।
ਉਹ ਕਹਿੰਦੇ ਭਗਵੰਤ ਮਾਨ ਦਾ ਤੇ ਆਮ ਆਦਮੀ ਪਾਰਟੀ ਦਾ ਤੇ Bibi Jagir Kaur ਦਾ ਇੱਕ ਨੈਤਿਕ ਗੱਠਜੋੜ ਬਣ ਗਿਆ। ਭੁਲੱਥ ਜੇ ਜਿਮਨੀ ਚੋਣ ਆਉਂਦੀ ਹੈ ਤਾਂ Bibi Jagir Kaur ਦੇ ਜਵਾਈ ਭੁਪਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ।
ਚੰਡੀਗੜ੍ਹ ਦੇ ਵਿੱਚ Congress ਪਾਰਟੀ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਮਨੀਸ਼ ਤਿਵਾੜੀ ਦੀ ਟਿਕਟ ਦੀ ਅਨਾਉਂਸ ਕੀਤੀ ਸੀ। ਹਾਲਾਂਕਿ ਪਵਨ ਬਾਂਸਲ ਦੇ ਨਾਂ ਦੇ ਉੱਤੇ ਚਰਚਾ ਸੀਗੀ, ਪਰ ਜਦੋਂ ਟਿਕਟ ਕੱਟੀ ਗਈ ਤਾਂ ਕੁਝ ਕੁ ਕਾਂਗਰਸੀ ਵਰਕਰਾਂ ਵੱਲੋਂ ਅਸਤੀਫਿਆਂ ਦੀ ਝੜੀ ਲਗਾ ਦਿੱਤੀ ਗਈ ਤੇ ਹੁਣ Congress ਪਾਰਟੀ ਨੇ ਵਰਕਰਾਂ ਨੂੰ ਇੱਕ ਵੱਡਾ ਝਟਕਾ ਦਿੱਤਾ ਜੀ। ਜਲੰਧਰ ਤੋਂ ਸ਼ੀਤਲ ਅੰਗੁਰਾਲ ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਤੇ ਉਹ ਭਾਜਪਾ ਦੇ ਵਿੱਚ ਢਿੱਲੋਂ ਸਾਹਿਬ ਸ਼ਾਮਲ ਹੋ ਗਏ ਸੀਗੇ ਤੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਸੀਗਾ ਤੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਹਾਲਾਂਕਿ ਉਹ ਇਹਦੇ ਉੱਤੇ ਕਹਿੰਦੇ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਅੱਜ ਉਹ 11:30 ਵਜੇ ਮਿਲਣ ਗਿਆ ਸਿੱਧਵਾਂ ਸਾਹਿਬ ਨੂੰ। ਸਿੱਧਵਾਂ ਸਾਹਿਬ ਤਾਂ ਕੱਲ੍ਹ ਦੇ ਦਿੱਲੀ ਸੀ। ਸੋ ਇਹ ਅਸਤੀਫਾ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੁਹਾਡਾ ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦਾ ਜੀ ਮੈਂ ਹੁਣ ਹਾਈ ਕੋਰਟ ਜਾਵਾਂਗਾ।
ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਨੋਟਿਸ ਜਾਰੀ ਕੀਤਾ ਜਿਹੜਾ ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ ਹੈ।
ਕਿ ਆਮ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਰੈਲੀਆਂ ਕੀਤੀਆਂ, 2000 ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ ਤੇ ਵੱਖ-ਵੱਖ ਰੂਟਾਂ ਤੋਂ ਉਹਨਾਂ ਦਿਨਾਂ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਬਹੁਤ ਹੋਈ।
ਗੋਲਡੀ ਬਰਾੜ ਵੱਲੋਂ ਇੱਕ ਆਡੀਓ ਉਹਨਾਂ ਦੇ ਸਾਹਮਣੇ, ਉਹਨੇ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਮੈਂ ਤਾਂ ਮਾਰਿਆ ਕਿਉਂਕਿ ਇਹ ਭਿੰਡਰਾਂਵਾਲੇ ਦੀ ਬਰਸੀ ਦੇ ਉੱਤੇ ਦਿੱਲੀ ਦੇ ਵਿੱਚ ਸ਼ੋਅ ਲਾਉਂਦਾ ਸੀ।
5 ਜੂਨ ਨੂੰ ਦਿੱਲੀ 'ਚ ਇੱਕ ਸ਼ੋਅ ਕਰਨਾ ਸੀ ਅਤੇ 5 ਜੂਨ ਸਿੱਖ ਕੌਮ ਲਈ ਭਾਰੀ ਦਿਨ ਹੈ। ਉਸ ਦਿਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਸ ਘੱਲੂਘਾਰੇ ਦੇ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ ਸਨ ਟਾਕਰਾ ਕਰਦੇ। ਤੇ ਇਸ ਕਰਕੇ ਜਿਹੜੀ Congress ਨੇ ਸਿੱਖਾਂ ਦਾ ਕਤਲੇਆਮ ਕੀਤਾ ਹੈ, ਇਹਨਾਂ ਦਾ ਪਰਿਵਾਰ ਉਹਨਾਂ ਦੀ ਹਮਾਇਤ ਕਰਦਾ ਸੀ ਤੇ ਸਿੱਧੂ ਮੂਸੇਵਾਲਾ ਤੋਂ ਚੋਣ ਲੜ ਚੁੱਕੇ।
ਕਿਸਾਨਾਂ ਨੇ ਭਾਜਪਾ ਦੇ ਵਿਰੁੱਧ ਖੁੱਲ੍ਹ ਕੇ ਵੋਟਾਂ ਪਾਈਆਂ ਨੇ।
ਕਿ ਹਰਿਆਣੇ ਵਿੱਚ ਕਿਸਾਨ ਜਥੇਬੰਦੀਆਂ ਨੇ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਹੈ, ਉਹਨਾਂ ਦੇ ਵਿਰੁੱਧ ਵੋਟਾਂ ਪਾਈਆਂ ਨੇ।
ਹਰਿਆਣੇ ਦੇ ਵਿੱਚ ਅਸੀਂ ਜਾਣਦੇ ਹਾਂ, ਸਾਡੇ ਤਾਂ ਇੱਥੇ 40 45 ਇੱਕ ਤੇ 10 12 ਇੱਕ, 70 ਦੇ ਕਰੀਬ ਜਥੇਬੰਦੀਆਂ ਬਣੀਆਂ ਵੀ ਹਨ। ਹਰਿਆਣੇ ਦੇ ਵਿੱਚ ਜਥੇਬੰਦੀਆਂ ਬਹੁਤ ਸੀਮਿਤ ਹੈ। ਮੇਨ ਉੱਤੇ ਗੁਰਨਾਮ ਸਿੰਘ ਚੜੂਨੀ ਨੇ, ਭਾਰਤੀ ਕਿਸਾਨ ਯੂਨੀਅਨ ਚੜੂਨੀ।
ਪੰਜਾਬ ਦੇ ਵਿੱਚ ਢਿੱਲੋਂ ਸਾਹਿਬ 2.99% ਮਰਦ ਤੇ 3.35% ਔਰਤਾਂ ਨੇ ਘੱਟ ਵੋਟ ਪਾਈ ਹੈ ਜੀ। ਭਾਰਤ ਦੇ ਮੁੱਖ ਚੋਣ ਕਮਿਸ਼ਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ।
Congress ਕਹਿੰਦੀ ਆ ਸਾਡੀਆਂ ਪੂਰੀਆਂ ਸ਼ਿਕਾਇਤਾਂ ਦੇ ਉੱਤੇ ਕਾਰਵਾਈ ਨਹੀਂ ਹੋਈ, ਤਾਂ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਕਹਿੰਦੇ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਆਪਣੀ ਗਲਤੀ ਮੰਨੀ, ਲੇਕਿਨ ਕਹਿੰਦੇ ਇਹ ਮਤਲਬ ਨਹੀਂ ਹੈ ਅਸੀਂ ਨਿਰਪੱਖਤਾ ਨਾਲ ਕੰਮ ਨਹੀਂ ਕਰ ਰਹੇ, ਅਸੀਂ ਪੂਰੀ ਨਿਰਪੱਖਤਾ ਨਾਲ ਕੰਮ ਕੀਤਾ ਹੈ। ਉਧਰੋਂ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚਾ, ਇਹਨਾਂ ਨੇ ਵੀ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ ਕਿ ਘੱਟੋ ਘੱਟ ਕੱਲ ਜਿਹੜੀ ਗਿਣਤੀ ਹੋਣੀ ਹੈ ਉਹ ਪਾਰਦਰਸ਼ਕ ਤਰੀਕੇ ਦੇ ਨਾਲ ਕਰਾਈ ਜਾਵੇ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸੁਖਪਾਲ ਸਿੰਘ ਖਹਿਰਾ ਜੋ ਕਿ ਭੁਲੱਥ ਤੋਂ ਵਿਧਾਇਕ ਨੇ ਤੇ ਉਹ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਹੁਣ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ। ਉਹਨਾਂ ਨੇ Bibi Jagir Kaur ਦੇ ਉੱਤੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਇਹਨਾਂ ਦੀ ਆਮ ਆਦਮੀ ਪਾਰਟੀ ਨਾਲ ਸੈਟਿੰਗ ਹੋ ਗਈ ਹੈ ਤੇ ਇਹਨਾਂ ਦੇ ਜਵਾਈ ਨੂੰ ਉੱਥੋਂ ਕੋਈ ਵੱਡਾ ਅਹੁਦਾ ਦਿੱਤਾ ਜਾਵੇਗਾ ਜੀ।
ਇਕੱਲੇ ਅਹੁਦੇ ਦੀ ਗੱਲ ਨਹੀਂ, ਉਹ ਕਹਿੰਦੇ ਇਹਨਾਂ ਦਾ ਅਨੈਤਿਕ ਗੱਠਜੋੜ ਹੋ ਗਿਆ। ਉਹਨਾਂ ਨੇ ਜੇ ਜਿਮਨੀ ਚੋਣ ਹੁੰਦੀ ਹੈ, ਜਿਮਨੀ ਚੋਣ ਤਾਂ ਹੋਊਗੀ ਜੇ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਜਿੱਤਦੇ ਆ। ਮੇਰਾ ਖਿਆਲ ਇਹਨਾਂ ਨੂੰ ਕੱਲ ਤੱਕ ਇੰਤਜ਼ਾਰ ਕਰ ਲੈਣਾ ਚਾਹੀਦਾ ਸੀ ਸੁਖਪਾਲ ਖਹਿਰੇ ਨੂੰ, ਪਹਿਲਾਂ ਨਤੀਜਾ ਦੇਖ ਲੈਂਦੇ। ਉਹ ਕਹਿੰਦੇ ਭਗਵੰਤ ਮਾਨ ਦਾ ਤੇ ਆਮ ਆਦਮੀ ਪਾਰਟੀ ਦਾ ਤੇ Bibi Jagir Kaur ਦਾ ਇੱਕ ਨੈਤਿਕ ਗੱਠਜੋੜ ਬਣ ਗਿਆ। ਭੁਲੱਥ ਜੇ ਜਿਮਨੀ ਚੋਣ ਆਉਂਦੀ ਹੈ ਤਾਂ Bibi Jagir Kaur ਦੇ ਜਵਾਈ ਭੁਪਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ। ਔਰ ਉਹ ਕਹਿੰਦੇ ਕਿ ਉਹਨਾਂ ਨੇ ਸਾਰੀਆਂ ਅਕਾਲੀ ਵੋਟਾਂ ਆਪ ਨੂੰ ਪਵਾ ਦੇਣੀਆਂ ਨੇ ਔਰ ਇਹ ਬਿਆਨ ਪੁਖਤਾ ਹੋ ਜਾਏਗਾ। ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਭੁਲੱਥ ਤੋਂ ਜ਼ਮਾਨਤ ਜ਼ਬਤ ਹੋ ਜਾਏਗੀ।
ਰਾਜਨੀਤੀ ਦੇ ਵਿੱਚ ਕੁਝ ਵੀ ਸੰਭਵ ਹੁੰਦਾ ਹੈ, ਕੁਝ ਵੀ ਹੋ ਸਕਦਾ ਹੁੰਦਾ ਹੈ। ਇਹ ਗੱਲ ਜਿਹੜੀ ਇਹਨੇ ਕਹੀ ਹੈ Sukhpal Khaira ਹੋਰਾਂ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਵੇਗਾ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ Congress ਪਾਰਟੀ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਮਨੀਸ਼ ਤਿਵਾੜੀ ਦੀ ਟਿਕਟ ਦੀ ਅਨਾਉਂਸ ਕੀਤੀ ਸੀ। ਹਾਲਾਂਕਿ ਪਵਨ ਬਾਂਸਲ ਦੇ ਨਾਂ ਦੇ ਉੱਤੇ ਚਰਚਾ ਸੀਗੀ, ਪਰ ਜਦੋਂ ਟਿਕਟ ਕੱਟੀ ਗਈ ਤਾਂ ਕੁਝ ਕੁ ਕਾਂਗਰਸੀ ਵਰਕਰਾਂ ਵੱਲੋਂ ਅਸਤੀਫਿਆਂ ਦੀ ਝੜੀ ਲਗਾ ਦਿੱਤੀ ਗਈ ਤੇ ਹੁਣ Congress ਪਾਰਟੀ ਨੇ ਵਰਕਰਾਂ ਨੂੰ ਇੱਕ ਵੱਡਾ ਝਟਕਾ ਦਿੱਤਾ ਜੀ।
ਦੇਖੋ, ਕਈਆਂ ਨੇ ਪਾਲੇ ਬਦਲੇ। ਆਮ ਤੌਰ ਤੇ ਵਿੱਚ ਜਦੋਂ ਚੋਣਾਂ ਆਉਂਦੀਆਂ ਨੇ, ਇਸ ਤਰ੍ਹਾਂ ਦੀ ਪਾਲਾ ਬਦਲੀ ਵਗੈਰਾ ਹੋ ਜਾਂਦੀ ਹੈ। Congress ਪਾਰਟੀ ਨੇ ਦੇਖਿਆ ਕਿ ਜਿਨ੍ਹਾਂ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਨੇ, ਉਹਨਾਂ ਚੋਂ ਕਈਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਕਹਿੰਦੇ ਆ ਕਿ ਪਾਰਟੀ ਦੇ ਸੂਬਾ ਪ੍ਰਧਾਨ HS Lucky ਨੇ ਹਾਈ ਕਮਾਂਡ ਨਾਲ ਗੱਲ ਕਰਕੇ ਇਸ ਤਰ੍ਹਾਂ ਦੀ ਗੱਲ ਐਕਸ਼ਨ ਲਿਆ। ਇਹਦੇ ਵਿੱਚ ਸਾਬਕਾ ਸੂਬਾ ਪ੍ਰਧਾਨ ਔਰਤ ਦੀਪਾ ਦੁਬੇ, ਇਹਦਾ ਨਾਮ ਵੀ ਹੈ, ਸਾਬਕਾ ਮੀਤ ਪ੍ਰਧਾਨ ਸੂਬਾ ਅਨਵਰ ਉਲ ਹਕ, ਜ਼ਿਲ੍ਹਾ ਪ੍ਰਧਾਨ ਰਵੀ ਠਾਕੁਰ, ਸਕੱਤਰ ਸਹਿਲ ਦੁਬੇ, ਸੂਬਾ ਕਾਰਜਕਾਰਨੀ ਮੈਂਬਰ ਅਭਿਸ਼ੇਕ ਸ਼ਰਮਾ, ਇਹਨਾਂ ਦੇ ਨਾਂ ਸ਼ਾਮਲ ਨੇ। ਇਸ ਤੋਂ ਇਲਾਵਾ ਉਹ ਕਹਿੰਦੇ ਕਿ ਸੂਬਾ ਪ੍ਰਧਾਨ ਲੱਕੀ ਨੇ ਲੱਕੀ ਅਤੇ ਉਮੀਦਵਾਰ ਮਨੀਸ਼ ਤਿਵਾੜੀ ਦਾ ਵਿਰੋਧ ਕੀਤਾ ਸੀ, ਤਾਂ ਕਰਕੇ ਇਹਨਾਂ ਵਿਰੁੱਧ ਕਾਰਵਾਈ ਕੀਤੀ ਗਈ ਹੈ। ਸੋ ਚੰਡੀਗੜ੍ਹ ਤੋਂ ਫਾਰਗ ਕੀਤੇ ਆਗੂਆਂ ਵਿੱਚੋਂ ਸਾਬਕਾ ਮੇਅਰ ਹਰਫੂਲ ਚੰਦ ਕਲਿਆਣ ਨੂੰ ਵੀ ਮੀਤ ਪ੍ਰਧਾਨ ਦੇ ਅਹੁਦੇ ਤੋਂ ਹਟਾਤਾ, ਵਿਨੋਦ ਸ਼ਰਮਾ ਨੂੰ ਜਨਰਲ ਸਕੱਤਰ ਦੇ ਅਹੁਦੇ ਤੋਂ, ਮਨੋਜ ਗਰਗ ਨੂੰ ਸਕੱਤਰ, ਸਤੀਸ਼ ਕੈਂਤ ਨੂੰ ਬੁਲਾਰਾ ਅਤੇ ਹਾਕਮ ਸਰਹਾਦੀ ਨੂੰ ਸਰਹੱਦੀ ਹੋਣਾ ਤੁਰੰਤ ਪ੍ਰਭਾਵ ਦੇ ਨਾਲ ਸਕੱਤਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਚੰਡੀਗੜ੍ਹ ਚੋਣਾਂ ਦੌਰਾਨ ਅਬਜ਼ਰਵਰ ਰਹੇ ਜਗਦੀਸ਼ ਸਿੰਘ ਦੀ ਰਿਪੋਰਟ ਤੇ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਇਹ ਰਿਪੋਰਟ ਹਾਈ ਕਮਾਂਡ ਨੂੰ ਭੇਜੀ ਸੀ। ਹਾਈ ਕਮਾਂਡ ਨੇ ਇਹਦੇ ਵਿੱਚ ਫਿਰ ਮਤਲਬ ਸਮੀਖਿਆ ਕਰਨ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਹੈ ਜਿਹੜੇ ਚੰਡੀਗੜ੍ਹ ਦੇ ਲੱਕੀ ਸਾਹਿਬ, ਉਹਨਾਂ ਨੂੰ ਕਾਰਵਾਈ ਦੇ ਆਦੇਸ਼ ਦਿੱਤੇ ਸਨ।
ਜੀ। ਸੋ ਦੂਜੇ ਪਾਸੇ ਜਲੰਧਰ ਤੋਂ ਸ਼ੀਤਲ ਅੰਗੁਰਾਲ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਤੇ ਉਹ ਭਾਜਪਾ ਦੇ ਵਿੱਚ ਢਿੱਲੋਂ ਸਾਹਿਬ ਸ਼ਾਮਲ ਹੋ ਗਏ ਸੀਗੇ ਤੇ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਸੀਗਾ ਤੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਹਾਲਾਂਕਿ ਉਹ ਇਹਦੇ ਉੱਤੇ ਕਹਿੰਦੇ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਇਹ ਤਾਂ ਦੇਰ ਲਾਤੀ ਸਪੀਕਰ ਸਾਹਿਬ ਨੇ ਇਹ ਕਾਰਵਾਈ ਕਰਦੇ ਆ। ਸਾਡੇ ਨਾਲ ਗੁਆਂਢੀ ਰਾਜ ਆ ਹਿਮਾਚਲ, ਉੱਥੇ ਜਿਨ੍ਹਾਂ ਨੇ ਅਭਿਸ਼ੇਕ ਮਨੂ ਸੰਘਵੀ ਜਿਹੜੇ ਸੀਨੀਅਰ ਵਕੀਲ ਨੇ, ਉਹਨਾਂ ਦੀ ਰਾਜ ਸਭਾ ਦੀ ਮੈਂਬਰੀ ਲਈ ਕ੍ਰਾਸ ਵੋਟ ਕੀਤੀ ਸੀ, ਇਹਨਾਂ ਨੇ ਤੁਰੰਤ ਪੱਧਰ ਤੋਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ। ਉਹਨਾਂ ਨੇ ਅਸਤੀਫਾ ਦਿੱਤਾ ਤੇ ਹਿਮਾਚਲ ਦੇ ਸਪੀਕਰ ਨੇ ਨਾਲ ਦੀ ਨਾਲ ਮਨਜ਼ੂਰ ਕਰ ਲਿਆ। ਉਹਨਾਂ ਦੀਆਂ ਵਿਧਾਨ ਸਭਾ ਚੋਣਾਂ ਵੀ ਹੋਈਆਂ ਨੇ। ਸਪੀਕਰ ਸੰਧਵਾਂ ਸਾਹਿਬ ਕਾਚੇ ਨੂੰ ਉਡੀਕਦੇ ਰਹੇ। ਇਹਨਾਂ ਦਾ ਉਮੀਦਵਾਰ ਹਾਲਾਂਕਿ ਆਇਆ ਤਾਂ ਉਦੋਂ ਵੀ ਧਾਰਾ ਹੀ ਸੀ ਉਹ Congress ਪਾਰਟੀ ਤੋਂ, ਸ਼ੀਤਲ ਅੰਗੁਰਾਲ ਇੱਕ ਸਵਾ ਸਾਲ ਲਈ ਮੈਂਬਰ ਪਾਰਲੀਮੈਂਟ ਬਣਿਆ, ਸਹੂਲਤਾਂ ਭੱਤੇ ਲਵੇਗਾ ਤੇ ਸਨੇ ਟਿਕਟੋਂ ਭਾਜਪਾ 'ਚ ਚਲਿਆ ਗਿਆ, ਨਾਲੇ ਸ਼ੀਤਲ ਅੰਗੁਰਾਲ ਵੀ ਚਲਿਆ ਗਿਆ, ਅਸਤੀਫਾ ਦੇ ਗਿਆ। ਇਹਨਾਂ ਨੇ ਕੁਲਤਾਰ ਸੰਧਵਾਂ ਸਾਹਿਬ ਨੇ ਸਵੀਕਾਰ ਨਹੀਂ ਕੀਤਾ। ਅੱਜ ਉਹ 11:30 ਵਜੇ ਮਿਲਣ ਗਿਆ ਸੰਧਵਾਂ ਸਾਹਿਬ ਨੂੰ। ਸੰਧਵਾਂ ਸਾਹਿਬ ਤਾਂ ਕੱਲ੍ਹ ਦੇ ਦਿੱਲੀ ਸੀ। ਸੋ ਇਹ ਅਸਤੀਫਾ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੁਹਾਡਾ ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦਾ ਜੀ ਮੈਂ ਹੁਣ ਹਾਈ ਕੋਰਟ ਜਾਵਾਂਗਾ। ਕਾਹਦੇ ਆਧਾਰ ਤੇ ਜਾਏਗਾ ਜਦੋਂ ਸਪੀਕਰ ਕੋਲ ਪਾਵਰ ਹੈ? ਇਹ ਤਾਂ ਸ਼ੁਕਰ ਕਰੋ ਸਪੀਕਰ ਨੇ ਇੰਨਾ ਟਾਈਮ ਲੰਘਾਤਾ, ਸ਼ਾਇਦ ਚੋਣਾਂ ਕਰਕੇ ਲੰਘਾਤਾ ਹੋਵੇ, ਤੇ ਹੁਣ ਉਹਨਾਂ ਨੇ ਮਨਜ਼ੂਰ ਕਰ ਲਿਆ। ਜੇ ਇਹਦੇ ਵਿੱਚ ਕਿਤੇ ਨਾ ਕਿਤੇ ਕਾਨੂੰਨੀ ਕੋਈ ਦਾਅ ਪੇਚ ਹੋਇਆ, ਠੀਕ ਹੈ, ਉਹਦੇ ਵਾਸਤੇ ਹੱਕ ਹੈ ਉਹ ਹਾਈ ਕੋਰਟ ਦੇ ਵਿੱਚ ਜਾਵੇ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਨੋਟਿਸ ਜਾਰੀ ਕੀਤਾ, ਜਿਹੜਾ ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ ਹੈ।
ਬਿਲਕੁਲ ਜੀ, ਇਹ ਸਤੰਬਰ 23 ਤੋਂ ਦਸੰਬਰ 23 ਤੱਕ ਆਮ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਰੈਲੀਆਂ ਕੀਤੀਆਂ। 2000 ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ ਤੇ ਵੱਖ-ਵੱਖ ਰੂਟਾਂ ਤੋਂ ਉਹਨਾਂ ਦਿਨਾਂ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਬਹੁਤ ਹੋਈ। ਇਸ ਮਾਮਲੇ ਦੇ ਵਿੱਚ ਪਟੀਸ਼ਨ ਮਾਨਕ ਗੋਇਲ, ਜਿਹੜੇ ਕਿ ਇੱਕ RTI activist ਵੀ ਨੇ, ਉਹਨਾਂ ਨੇ ਇੱਕ ਪਟੀਸ਼ਨ ਪਾਤੀ ਕਿ ਸੱਤਾਧਾਰੀ ਧਿਰ ਵੱਲੋਂ ਆਪਦੇ ਅਹੁਦੇ ਦਾ ਫਾਇਦਾ ਉਠਾਉਂਦਿਆਂ ਇਹ ਬੱਸਾਂ ਦੀ ਕਥਿਤ ਦੁਰਵਰਤੋਂ ਕੀਤੀ ਹੈ। ਇਸ ਸੰਬੰਧ ਦੇ ਵਿੱਚ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਇਹਦਾ ਜਵਾਬ ਮੰਗਿਆ ਹੈ ਤੇ 21 ਅਗਸਤ ਤੋਂ ਪਹਿਲਾਂ ਪਹਿਲਾਂ ਇਹਦੀ ਅਗਲੀ ਤਰੀਕ 21 ਅਗਸਤ ਪਾਤੀ ਹੈ। ਉਦੋਂ ਪਹਿਲਾਂ ਪਹਿਲਾਂ ਪੰਜਾਬ ਦੀ ਸਰਕਾਰ ਨੂੰ ਆਖਿਆ ਗਿਆ ਕਿ ਤੁਸੀਂ ਜਵਾਬ ਦਿਓ ਜੀ। ਸੋ ਇਹਦੇ ਵਿੱਚ ਟਰਾਂਸਪੋਰਟ ਵਿਭਾਗ ਦੇ ਮੁੱਖ ਸਕੱਤਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹਦੇ ਵਿੱਚ ਸੌਰੀ ਭਗਵੰਤ ਮਾਨ ਨਹੀਂ, ਮੁੱਖ ਸਕੱਤਰ, ਮੁੱਖ ਮੰਤਰੀ ਦੇ ਸਕੱਤਰ, ਟਰਾਂਸਪੋਰਟ ਵਿਭਾਗ ਦੇ ਸਕੱਤਰ, ਖੁਰਾਕ ਤੇ ਸਪਲਾਈ ਵਿਭਾਗ ਦੇ ਇਹਦੇ ਵਿੱਚ ਪਾਰਟੀ ਬਣਾਇਆ ਗਿਆ। ਇਹਨਾਂ ਸਾਰਿਆਂ ਨੂੰ ਹੁਣ ਨੋਟਿਸ ਦਾ ਜਵਾਬ 21 ਅਗਸਤ ਤੱਕ ਦੇਣਾ ਹੋਵੇਗਾ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਜੀ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ।
ਬਿਲਕੁਲ ਜੀ, ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹਨਾਂ ਨੇ ਕਿਉਂਕਿ ਕੱਲ੍ਹ ਨੂੰ ਚੋਣਾਂ ਨੇ ਹੋ ਚੁੱਕੀਆਂ ਨੇ, ਕੱਲ੍ਹ ਨੂੰ ਗਿਣਤੀ ਹੈ, ਮਾਫ ਕਰਨਾ, ਕੱਲ੍ਹ ਗਿਣਤੀ ਹੈ, ਤਾਂ ਸਿਬਨ ਸੀ ਸਾਹਿਬ ਨੇ ਇੱਕ ਮੀਟਿੰਗ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਕਹਿਤਾ ਕਿ 64 ਕਾਊਂਟਿੰਗ ਆਬਜ਼ਰਵਰ ਲਾਏ ਗਏ ਨੇ, ਜਿਹੜੇ ਕਿ ਇੰਡੀਅਨ ਸਰਵਿਸਿਜ਼ ਕੇਡਰ ਭਾਵ IAS ਅਧਿਕਾਰੀ ਨੇ। IAS, IPS ਹੋ ਸਕਦੇ ਆ, IRS ਹੋ ਸਕਦੇ ਆ, IFS ਹੋ ਸਕਦੇ ਆ। 28 ਇਮਾਰਤਾਂ ਵਿੱਚ 117 ਗਿਣਤੀ ਕੇਂਦਰ ਬਣੇ ਨੇ। ਹਰੇਕ ਗਿਣਤੀ ਕੇਂਦਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੀ ਵੋਟਾਂ ਦੀ ਗਿਣਤੀ ਹੋਵੇਗੀ। ਉਹਨਾਂ ਨੇ ਦੱਸਿਆ ਕਿ 7 ਥਾਵਾਂ ਹੈੱਡਕੁਆਟਰ ਤੋਂ ਬਾਹਰ ਨੇ: ਅਜਨਾਲਾ, ਬਾਬਾ ਬਕਾਲਾ, ਅਬੋਹਰ, ਮਲੋਟ, ਧੂਰੀ, ਸ਼ੋਕਰਾ ਰਾਹੋਂ, ਨਵਾਂ ਸ਼ਹਿਰ ਤੇ ਖੂਨੀ ਮਾਜਰਾ। ਉਹ ਕਹਿੰਦੇ ਸੰਗਰੂਰ ਤੇ ਨਵਾਂ ਸ਼ਹਿਰ ਵਿਖੇ ਇਹ ਗਿਣਤੀ ਹੈੱਡਕੁਆਟਰ ਤੇ ਨਹੀਂ ਹੋਵੇਗੀ। ਆਮ ਤੌਰ ਤੇ ਸੰਗਰੂਰ ਵਾਲੀ ਕਈ ਵਾਰ ਜਿਹੜਾ ਕਾਲਜ ਹੈ ਉਹਦੇ ਵਿੱਚ ਕਰ ਲਈ ਜਾਂਦੀ ਹੈ। ਸੋ VOTING ਮਸ਼ੀਨਾਂ ਸੁਰੱਖਿਅਤ ਨੇ ਕਹਿੰਦੇ, ਸਟਰਾਂਗ ਰੂਮਾਂ ਦੇ ਵਿੱਚ ਪਈਆਂ ਨੇ, ਸੁਰੱਖਿਆ ਕਰਮਚਾਰੀ ਤਾਇਨਾਤ ਕਰਤੇ, 3 ਲੇਅਰ, 3 ਪਰਤੀ ਸੁਰੱਖਿਆ। ਨਾਲ ਇੱਕ ਹੋਰ ਕਿਹਾ, ਜਦੋਂ ਵੀ ਕੋਈ ਸੁਰੱਖਿਆ ਆਪਣੇ ਇਹਦੇ ਗਿਣਤੀ ਕੇਂਦਰ ਦੇ ਵਿੱਚ ਕੋਈ ਵਿਅਕਤੀ ਸ਼ਾਮਲ ਹੋਵੇਗਾ ਜਿਨ੍ਹਾਂ ਨੂੰ ਅਧਿਕਾਰ ਦਿੱਤਾ ਹੈ ਭਾਰਤ ਦੇ ਚੋਣ ਕਮਿਸ਼ਨ ਨੇ, ਉਹਨੂੰ ਆਪਣੀ ਪਹਿਚਾਨ ਵਿਜ਼ਟਰ ਰਜਿਸਟਰ ਦੇ ਵਿੱਚ ਦਰਜ ਕਰਨੀ ਹੋਵੇਗੀ। ਉਸ ਤੋਂ ਬਾਅਦ ਉਹਨੂੰ ਅੱਗੇ ਜਾਣ ਦੀ ਆਗਿਆ ਹੋਵੇਗੀ। ਸੁਰੱਖਿਆ ਕਰਮਚਾਰੀ ਉਹਦੀ ਸੁਰੱਖਿਆ ਦੀ ਜਾਂਚ ਵੀ ਕਰਨਗੇ। ਕੋਈ ਅਜਿਹੀ ਸਮੱਗਰੀ, ਕੋਈ ਅਜਿਹਾ ਹਥਿਆਰ ਵਗੈਰਾ ਤਾਂ ਨਹੀਂ ਉਹ ਨਾਲ ਲੈ ਜਾਂਦਾ ਅੱਗੇ। ਸੋ ਨਾਲ ਇਹਦੇ ਵਿੱਚ ਕਿਹਾ ਗਿਆ ਕੋਈ ਵੀ ਵਾਹਨ ਗਿਣਤੀ ਕੇਂਦਰ ਤੋਂ 200 ਮੀਟਰ ਦੂਰ ਖੜਾ ਕੀਤਾ ਜਾਵੇਗਾ, ਪਾਰਕਿੰਗ 200 ਮੀਟਰ ਦੂਰ ਹੋਵੇਗੀ, ਉਸ ਤੋਂ ਅੱਗੇ ਤੁਰ ਕੇ ਜਾਣਾ ਹੈ। ਇਹਦੇ ਵਿੱਚ ਮਾਨਤਾ ਪ੍ਰਾਪਤ ਜਾਂ ਅਧਿਕਾਰਤ ਵਿਅਕਤੀ ਹੀ ਜਾਣਗੇ, ਹੋਰਾਂ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਸਾਰਾ ਕੁਝ CCTV ਕੈਮਰੇ ਦੇ ਵਿੱਚ ਹੋਵੇਗਾ।
ਇਹਦੇ ਵਿੱਚ ਉਹਨਾਂ ਨੇ ਮੀਡੀਆ ਕਰਮੀਆਂ ਨੇ ਵੀ ਕਿਹਾ, ਜਿਨ੍ਹਾਂ ਕੋਲ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਸ਼ਨਾਖਤੀ ਕਾਰਡ ਨੇ, ਸਿਰਫ ਉਹ ਹੀ ਵੋਟ ਕੇਂਦਰਾਂ ਵਿੱਚ ਦਾਖਲ ਹੋਣਗੇ, ਕਿਉਂਕਿ ਉੱਥੇ ਅਬਜ਼ਰਵਰ ਹੋਣਗੇ। ਅਬਜ਼ਰਵਰਾਂ ਨੇ ਦੂਜੇ ਕਿਸੇ ਨੂੰ ਆਗਿਆ ਨਹੀਂ ਦੇਣੀ। ਸੋ ਜਿਹੜੇ ਜਿਹੜੇ ਅਧਿਕਾਰਤ ਵਿਅਕਤੀ ਨੇ, ਉਹ ਵੋਟ ਕੇਂਦਰਾਂ ਵਿੱਚ ਜਾ ਕੇ ਉੱਥੋਂ ਦਾ ਜਾਇਜ਼ਾ ਲੈਣਗੇ।
ਜੀ। ਸੋ ਦੂਜੇ ਪਾਸੇ ਗੋਲਡੀ ਬਰਾੜ ਵੱਲੋਂ ਇੱਕ ਆਡੀਓ ਉਹਨਾਂ ਦੇ ਸਾਹਮਣੇ, ਉਹਨੇ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਮੈਂ ਤਾਂ ਮਾਰਿਆ ਕਿਉਂਕਿ ਇਹ ਭਿੰਡਰਾਂਵਾਲੇ ਦੀ ਬਰਸੀ ਦੇ ਉੱਤੇ ਦਿੱਲੀ ਦੇ ਵਿੱਚ ਸ਼ੋਅ ਲਾਉਂਦਾ ਸੀ ਜੀ।
ਬੜੇ ਦੇਰ ਬਾਅਦ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਗੋਲਡੀ ਬਰਾੜ ਦੀ ਆਵਾਜ਼ ਹੈ। ਉਹ ਕਹਿੰਦੇ ਕਿ 5 ਜੂਨ ਨੂੰ ਦਿੱਲੀ 'ਚ ਇੱਕ ਸ਼ੋਅ ਕਰਨਾ ਸੀ ਅਤੇ 5 ਜੂਨ ਸਿੱਖ ਕੌਮ ਲਈ ਭਾਰੀ ਦਿਨ ਹੈ। ਉਸ ਦਿਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਸ ਘੱਲੂਘਾਰੇ ਦੇ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ ਸਨ ਟਾਕਰਾ ਕਰਦੇ, ਤੇ ਇਸ ਕਰਕੇ ਜਿਹੜੀ Congress ਨੇ ਸਿੱਖਾਂ ਦਾ ਕਤਲੇਆਮ ਕੀਤਾ ਹੈ, ਇਹਨਾਂ ਦਾ ਪਰਿਵਾਰ ਉਹਨਾਂ ਦੀ ਹਮਾਇਤ ਕਰਦਾ ਸੀ ਤੇ ਸਿੱਧੂ ਮੂਸੇਵਾਲਾ ਤੋਂ ਚੋਣ ਲੜ ਚੁੱਕੇ। 5 ਜੂਨ ਤੋਂ ਬਾਅਦ ਇਹਨੇ ਵਰਲਡ ਟੂਰ ਤੇ ਜਾਣਾ ਸੀ ਵਿਸ਼ਵ ਦੇ, ਇਸੇ ਕਰਕੇ ਅਸੀਂ 29 ਮਈ ਦਾ ਦਿਨ ਚੁਣਿਆ। ਇਹ ਆਡੀਓ ਬਾਰੇ ਇਸ ਗੱਲ ਦੀ ਕੋਈ ਅਧਿਕਾਰਤ ਪੁਸ਼ਟੀ ਤਾਂ ਹੈ ਨਹੀਂ ਕਿ ਬੰਦਾ ਗੋਲਡੀ ਬਰਾੜ ਹੈ ਜਾਂ ਹੋਰ। ਇਹ ਤਾਂ ਭਾਰਤ ਦੀਆਂ ਸੁਰੱਖਿਆ ਏਜੰਸੀਆਂ, ਪੰਜਾਬ ਦੀ ਪੁਲਿਸ ਇਸ ਮਾਮਲੇ ਦੇ ਵਿੱਚ ਪੜਤਾਲ ਕਰੇਗੀ ਕਿ ਜਿਹੜਾ ਵਿਅਕਤੀ ਆਪਣੇ ਆਪ ਨੂੰ ਗੋਲਡੀ ਬਰਾੜ ਦੱਸਦਾ ਹੈ, ਉਹਦੀ ਆਵਾਜ਼ ਹੈ ਜਾਂ ਨਹੀਂ ਹੈ ਜਾਂ ਕੋਈ ਹੋਰ ਹੈ। ਇਹ ਸਾਰੇ ਦਾ ਸਾਰਾ ਪੜਤਾਲ ਦਾ ਵਿਸ਼ਾ ਜੀ।
ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਕਿਸਾਨਾਂ ਨੇ ਭਾਜਪਾ ਦੇ ਵਿਰੁੱਧ ਖੁੱਲ੍ਹ ਕੇ ਵੋਟਾਂ ਪਾਈਆਂ ਨੇ।
ਇਹ ਗੱਲ ਨਾ ਆਈ ਹੈ ਜੀ ਕਿ ਹਰਿਆਣੇ ਵਿੱਚ ਕਿਸਾਨ ਜਥੇਬੰਦੀਆਂ ਨੇ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਹੈ, ਉਹਨਾਂ ਦੇ ਵਿਰੁੱਧ ਵੋਟਾਂ ਪਾਈਆਂ ਨੇ। ਹਰਿਆਣੇ ਦੇ ਵਿੱਚ ਅਸੀਂ ਜਾਣਦੇ ਹਾਂ, ਸਾਡੇ ਤਾਂ ਇੱਥੇ 40 45 ਇੱਕ ਤੇ 10 12 ਇੱਕ, 70 ਦੇ ਕਰੀਬ ਜਥੇਬੰਦੀਆਂ ਬਣੀਆਂ ਵੀ ਹਨ। ਹਰਿਆਣੇ ਦੇ ਵਿੱਚ ਜਥੇਬੰਦੀਆਂ ਬਹੁਤ ਸੀਮਿਤ ਹੈ। ਮੇਨ ਉੱਥੇ ਗੁਰਨਾਮ ਸਿੰਘ ਚੜੂਨੀ ਨੇ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਪਰ ਇਹ ਗੱਲ ਅੰਕੜਾ ਸਾਹਮਣੇ ਆਇਆ ਕਿ ਜਿਹੜੇ ਹਰਿਆਣੇ ਦੇ ਕਿਸਾਨ ਨੇ, ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਨੇ ਭਾਜਪਾ ਦੇ ਵਿਰੋਧ ਚ ਪਾਈਆਂ ਨੇ ਅਤੇ ਉਹ ਲਗਾਤਾਰ ਇਸ ਵਿਰੋਧ ਦੇ ਵਿੱਚ ਕਹਿੰਦੇ ਵੀ ਰਹੇ ਨੇ। ਉੱਥੋਂ ਦੀਆਂ ਖਾਪ ਪੰਚਾਇਤਾਂ ਨੇ ਵੀ, ਕਿਸਾਨੀ ਨੇ ਇਸ ਵਾਰ ਮਨ ਬਣਾ ਲਿਆ, ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਾ ਹੈ। ਕੱਲ ਪਤਾ ਲੱਗੇਗਾ ਨਤੀਜਾ ਕੀ ਹੈ। ਪਿਛਲੀ ਵਾਰ ਤਾਂ ਹਰਿਆਣੇ ਦੀਆਂ 10 ਦੀਆਂ 10 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਕਬਜ਼ਾ ਕੀਤਾ ਸੀ। ਇਸ ਵਾਰ ਸਥਿਤੀਆਂ ਬਦਲੀਆਂ ਹੋਈਆਂ ਨੇ। ਇਹ ਬਦਲੀਆਂ ਸਥਿਤੀਆਂ ਦੇ ਵਿੱਚ ਕੀ ਹੁੰਦਾ ਹੈ, ਇਹ ਸਮਾਂ ਦੱਸੇਗਾ। ਦੂਜੇ ਪਾਸੇ ਮੈਂ ਕਹਿ ਸਕਦਾ ਕਿ ਇਸ ਵਾਰ ਜਿਹੜਾ ਇੰਡੀਆ ਗੱਠਜੋੜ ਹੈ, ਉਹ ਆਪਦਾ ਦਾਅਵਾ ਤਾਂ ਬਹੁਤ ਕਰਦਾ ਹੈ ਕਿ ਕੱਲ ਨੂੰ ਇਹ ਅੰਕੜੇ ਜਿਹੜੇ ਕਥਿਤ ਗੋਦੀ ਮੀਡੀਆ ਤੇ ਆਏ ਨੇ, ਇਹ ਤਾਂ ਪਹਿਲੇ ਹੀ ਤਿਆਰ ਹੋਏ ਵੇ ਸੀ। ਅਸਲ ਤਸਵੀਰ ਕੀ ਹੈ, ਲੋਕਾਂ ਨੇ ਕਿਹਨੂੰ ਚੁਣਿਆ ਹੈ, ਉਹ ਨਤੀਜਿਆਂ ਤੋਂ ਬਾਅਦ ਪਤਾ ਲੱਗੇਗਾ ਜੀ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਢਿੱਲੋਂ ਸਾਹਿਬ 2.99% ਮਰਦ ਤੇ 3.35% ਔਰਤਾਂ ਨੇ ਘੱਟ ਵੋਟ ਪਾਈ ਹੈ ਜੀ।
ਬਿਲਕੁਲ ਜੀ, ਇਹ ਇੱਕ ਬੜਾ ਚੌਂਕਾਉਣੇ ਵਾਲਾ ਅੰਕੜਾ ਹੈ। ਬਠਿੰਡਾ ਇੱਕ ਦੋ ਸੀਟਾਂ ਹੋਰ ਛੱਡ ਕੇ ਬਾਕੀ ਸਾਰਿਆਂ ਦੇ ਉੱਤੇ ਪਹਿਲਾਂ ਨਾਲੋਂ ਕੁਝ ਕਮੀ ਆਈ ਹੈ ਤੇ 2.9999 ਲਗਭਗ 3 ਤੇ ਔਰਤਾਂ ਨੇ 3.35, ਭਾਵ ਮਰਦਾਂ ਤੋਂ ਵੱਧ ਵੋਟਾਂ ਦੇ ਵਿੱਚ ਘੱਟ ਭਾਗ ਲਿਆ। ਸੂਬੇ ਵਿੱਚ 22%, ਨਾ ਸੌਰੀ ਮਾਫ ਕਰਨਾ, 62% ਵੋਟਾਂ ਪਈਆਂ ਨੇ। ਅਸੀਂ ਪਹਿਲਾਂ ਵੀ ਅੰਕੜੇ ਦੱਸੇ ਸੀ, ਸਭ ਤੋਂ ਘੱਟ ਅੰਮ੍ਰਿਤਸਰ 56.06, ਅਨੰਦਪੁਰ ਸਾਹਿਬ 'ਚ 61.98, ਫਿਰੋਜ਼ਪੁਰ 'ਚ 63, ਨਾ ਫਰੀਦਕੋਟ 'ਚ 63.34, ਫਤਿਹਗੜ੍ਹ ਸਾਹਿਬ 62.53, ਫਿਰੋਜ਼ਪੁਰ 'ਚ 67.02, ਗੁਰਦਾਸਪੁਰ 66.67, ਹੁਸ਼ਿਆਰਪੁਰ 'ਚ 58.86, ਜਲੰਧਰ 'ਚ 59.70, ਖਡੂਰ ਸਾਹਿਬ 'ਚ 62.55, ਲੁਧਿਆਣਾ 'ਚ 60.12 ਅਤੇ ਪਟਿਆਲਾ 'ਚ 63.63, ਸੰਗਰੂਰ ਦੇ ਵਿੱਚ 64.63 ਵੋਟਾਂ ਪਈਆਂ ਨੇ। ਸੋ 2019 ਦੇ ਮੁਕਾਬਲੇ ਇਹ 1,09,735 ਮਰਦਾਂ ਚੋਂ 72,000 72,55,965, ਜਦੋਂ ਕਿ ਮਰਦ ਜਿਹੜੇ ਨੇ 1,09,50,735।
ਅਤੇ ਔਰਤਾਂ ਦੇ ਵਿੱਚੋਂ 9,82,000 ਜਿਹੜਾ ਹੈਗਾ 9,82,29,916 ਔਰਤ ਵੋਟਰਾਂ ਚੋਂ 64,51,188 ਵੱਲੋਂ ਆਪਣੇ ਵੋਟਾਂ ਦਾ ਮਤਦਾਨ ਕੀਤਾ ਗਿਆ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਰਾਜਸੀ ਆਗੂਆਂ ਨੂੰ ਹੁੰਬਾਲਣਾ ਜਿਹੜੇ ਗਿਣਤੀ ਮਿੰਤੀ ਕਰਨ ਲੱਗੇ ਨੇ ਵੀ ਕੀ ਹੋਵੇਗਾ ਜੀ?
ਦੇਖੋ, ਜਦੋਂ ਹੁੰਦਾ ਅੱਜ ਕੱਲ੍ਹ ਵੋਟਾਂ ਪਰਸੋਂ ਪਈਆਂ, ਕੱਲ੍ਹ ਦਾ ਦਿਨ ਸਾਰਿਆਂ ਨੇ ਥਕੇਵਾਂ ਲਾਹਿਆ ਤੇ ਮਿੱਤਰ ਦੋਸਤ ਬੈਠ ਕੇ ਇਕੱਠੇ ਇੱਕ ਦੂਜੇ ਨਾਲ ਗਿਣਤੀਆਂ ਮਿੰਤੀਆਂ ਕਰਦੇ ਰਹੇ। ਇਹ ਆਪਣੇ ਆਪ ਦੇ ਵਿੱਚ ਉਹ ਆਹ ਵੋਟ ਉਹਨੂੰ ਪੈ ਗਈ, ਆਹ ਵੋਟ ਉਹਨੂੰ ਪੈ ਗਈ ਤੇ ਜਿੱਤ ਹਾਰ ਕੀ ਹੋਣੀ ਹੈ, ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਰਹੇ।
ਜੀ। ਦੂਜੇ ਪਾਸੇ ਨੈਸ਼ਨਲ ਹਾਈਵੇ ਵੱਲੋਂ ਹੁਣ ਟੋਲ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀ।
5% ਉਹਨਾਂ ਨੇ ਵਧਾਤਾ, ਹਾਲਾਂਕਿ 1 ਅਪ੍ਰੈਲ ਤੋਂ ਇਹ ਵਾਧਾ ਹੋਣਾ ਸੀ। 1 ਅਪ੍ਰੈਲ ਦੀ ਥਾਂ ਤੇ ਇਹ ਵਾਧਾ 3 ਜੂਨ ਤੋਂ ਕੀਤਾ ਗਿਆ, ਅੱਜ ਤੋਂ ਹੋ ਗਿਆ 5%। ਟੋਲ ਦਰਾਂ ਵਧ ਗਈਆਂ ਨੇ, ਹੁਣ ਤੁਹਾਡੀਆਂ ਜੇਬਾਂ ਦੇ ਉੱਤੇ ਵੱਧ ਡਾਕੇ ਵੱਜਣਗੇ, ਭਾਵ ਟੋਲ ਟੈਕਸ। ਪੰਜਾਬ ਦੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਪਹਿਲਾਂ ਦੇ ਮੁਕਾਬਲੇ ਮਹਿੰਗੀਆਂ ਹੋ ਗਈਆਂ ਨੇ।
ਸੋ ਦੂਜੇ ਪਾਸੇ ਭਾਰਤ ਦੇ ਮੁੱਖ ਚੋਣ ਕਮਿਸ਼ਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ।
ਭਾਰਤ ਦੇ ਮੁੱਖ ਚੋਣ ਕਮਿਸ਼ਨਰ ਸ਼੍ਰੀ ਰਾਜੀਵ ਕੁਮਾਰ, ਚੋਣ ਕਮਿਸ਼ਨਰ ਗਿਆਨੇਸ਼ਵਰ ਜੀ, ਚੋਣ ਕਮਿਸ਼ਨਰ ਸੁਖਬੀਰ ਸਿੰਘ ਸੰਧੂ, ਇਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕੁਝ ਸਿਆਸੀ ਪਾਰਟੀਆਂ ਦੇ ਸ਼ੰਕੇ ਸੀ, ਰਾਜੀਵ ਕੁਮਾਰ ਕਹਿੰਦੇ ਕਿ ਉਹ ਸਿਆਸੀ ਪਾਰਟੀਆਂ ਦੇ ਸ਼ੰਕੇ ਅਸੀਂ ਦੂਰ ਕਰਤੇ ਹੈ। ਉਹ ਕਹਿੰਦੇ ਸੀ ਪੋਸਟਲ ਬੈਲਟ ਪਹਿਲਾਂ ਗਿਣੋ, ਕਹਿੰਦੇ ਉਹ ਆਦੇਸ਼ ਦੇ ਦਿੱਤੇ ਗਏ ਨੇ ਕਿ ਪਹਿਲਾਂ ਗਿਣੀਆਂ ਜਾਣਗੀਆਂ। ਕੁਝ ਨਿੱਕੀਆਂ ਨਿੱਕੀਆਂ ਗੱਲਾਂ ਹੋਰ ਸੀ, ਇਹ ਵੀ ਕਿਹਾ ਗਿਆ, ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਪ੍ਰਧਾਨ ਮੰਤਰੀ ਵਿਰੁੱਧ ਇੰਨੀਆਂ ਸ਼ਿਕਾਇਤਾਂ ਆਈਆਂ, Congress ਕਹਿੰਦੀ ਆ ਸਾਡੀਆਂ ਪੂਰੀਆਂ ਸ਼ਿਕਾਇਤਾਂ ਦੇ ਉੱਤੇ ਕਾਰਵਾਈ ਨਹੀਂ ਹੋਈ। ਤਾਂ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਕਹਿੰਦੇ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਆਪਣੀ ਗਲਤੀ ਮੰਨੀ, ਲੇਕਿਨ ਕਹਿੰਦੇ ਇਹ ਮਤਲਬ ਨਹੀਂ ਹੈ ਅਸੀਂ ਨਿਰਪੱਖਤਾ ਨਾਲ ਕੰਮ ਨਹੀਂ ਕਰ ਰਹੇ, ਅਸੀਂ ਪੂਰੀ ਨਿਰਪੱਖਤਾ ਨਾਲ ਕੰਮ ਕੀਤਾ ਹੈ। ਉਧਰੋਂ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚਾ, ਇਹਨਾਂ ਨੇ ਵੀ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ ਕਿ ਘੱਟੋ ਘੱਟ ਕੱਲ੍ਹ ਜਿਹੜੀ ਗਿਣਤੀ ਹੋਣੀ ਹੈ ਉਹ ਪਾਰਦਰਸ਼ਕ ਤਰੀਕੇ ਦੇ ਨਾਲ ਕਰਾਈ ਜਾਵੇ। ਭਾਰਤ ਦੇ ਚੋਣ ਕਮਿਸ਼ਨ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਇਹ ਗੱਲ ਕਹਿੰਦੇ ਨੇ, ਅਸੀਂ ਪੂਰਨ ਪਾਰਦਰਸ਼ਕਤਾ ਦੇ ਨਾਲ ਕਰਾਵਾਂਗੇ। ਆਬਜ਼ਰਵਰ ਲਾਤੇ ਨੇ, CCTV ਕੈਮਰੇ ਲੱਗੇ ਹੋਏ ਨੇ। ਇਹ ਤੋਂ ਇਲਾਵਾ ਦੋਵਾਂ ਪਾਰਟੀਆਂ, ਹਾਕਮ ਧਿਰ ਤੇ ਇੰਡੀਆ ਗੱਠਜੋੜ, ਕੱਲ ਉਹਨਾਂ ਨੇ ਮੀਟਿੰਗਾਂ ਕੀਤੀਆਂ ਸੀ ਕਿ ਉਹਨਾਂ ਨੇ ਵਿਰੋਧੀ ਧਿਰ ਵਾਲਿਆਂ ਨੇ ਵੀ ਆਪਣੇ ਬੰਦਿਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਐਸ ਐਸ ਹਦਾਇਤ ਤੇ ਪਾਲਣਾ ਕਰਨੀ ਹੈ ਤਾਂ ਜੋ ਵੱਡੀ ਪੱਧਰ ਦੇ ਉੱਤੇ ਪਾਰਦਰਸ਼ਕਤਾ ਰਹੇ, ਹੇਰਾਫੇਰੀ ਨਾ ਹੋ ਸਕੇ, ਤੁਹਾਨੂੰ ਉਹਨਾਂ ਸਟੈਪਾਂ ਤੇ ਕੰਮ ਕਰਨਾ ਚਾਹੀਦਾ ਹੈ। ਤੇ ਭਾਰਤ ਦੇ ਚੋਣ ਕਮਿਸ਼ਨ ਨੇ ਕਿਹਾ ਕਿ ਅਸੀਂ ਬਹੁਤ ਨਿਰਪੱਖਤਾ ਦੇ ਨਾਲ ਇਹ ਕੰਮ ਕੀਤਾ ਹੈ, ਇਹ ਦੋਸ਼ ਸਰਾਸਰ ਨਹੀਂ ਲਾਉਣੇ ਚਾਹੀਦੇ, ਇਹ ਉਹਨਾਂ ਨੇ ਕਿਹਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।